ਇੱਥੇ ਘਾਹ ਹੀ ਘਾਹ ਸੀ ਤੇ ਹੁਣ ਬਿਲਕੁਲ ਬਰਫ਼ ਦੇ ਨਾਲ ਸਾਰੀ ਜਗ੍ਹਾ ਚਿੱਟੀ ਚਿੱਟੀ ਹੋਈ ਪਈ ਹੈ। ਇਹ ਜਗ੍ਹਾ ਹੈਗੀ ਆਪਣੀ ਧੰਦਰਾਸ, ਜਿੱਥੇ ਆਪਣਾ ਸੈਕੰਡ ਕੈਂਪ ਹੈਗਾ ਗਾ ਰੂਪਿਨ ਪਾਸ ਦਾ। ਕੱਲ੍ਹ ਆਪਾਂ ਚੱਲੇ ਸੀ ਝਾਖਾ ਤੋਂ, ਇੱਥੇ ਸਟੇ ਕੀਤੀ ਸੀ ਰਾਤ। ਕੁਛ ਨਹੀਂ ਸੀ ਇੱਥੇ ਪਤਾ ਲੱਗਦਾ ਵੀ ਇੱਥੇ ਇੰਨੀ ਸਨੋ ਹੋਊਗੀ। ਆ ਸਾਡਾ ਟੈਂਟ ਸੀਗਾ, ਦੇਖੋ ਕਿੰਨੀ ਸਨੋ, ਟੈਂਟ ਅੱਧਾ ਅੱਧਾ ਟੈਂਟ ਸਨੋ ਦੇ ਵਿੱਚ ਹੈ। ਬਹੁਤ ਜ਼ਿਆਦਾ ਸਨੋਫਾਲ ਹਲੇ ਵੀ ਹੋ ਰਹੀ ਹੈ, ਕੈਮਰੇ 'ਚ ਨਹੀਂ ਦਿਖਾਈ ਦੇ ਰਹੀ। ਬਹੁਤ ਜ਼ਿਆਦਾ ਸਨੋਫਾਲ ਹਲੇ ਵੀ ਹੋਈ ਜਾਂਦੀ ਹੈ। ਟੈਂਟ ਤਕਰੀਬਨ ਤਕਰੀਬਨ ਜਿਨ੍ਹਾਂ ਨੇ ਨਹੀਂ ਝਾੜੇ, ਉਹ ਸਨੋ ਦੇ ਵਿੱਚ ਡਿੱਗ ਵੀ ਪਏ ਕਈ ਟੈਂਟ ਤਾਂ। ਤੇ ਇਹ ਇਸ ਵਕਤ ਨਾਲ ਡਿੱਗ ਚੁੱਕੇ ਆ, ਜਿਨ੍ਹਾਂ ਨੇ ਟਾਈਮ ਟਾਈਮ ਤੇ ਬਰਫ਼ ਨਹੀਂ ਝਾੜੀ, ਨਹੀਂ ਪਤਾ ਲੱਗਿਆ, ਜ਼ਿਆਦਾ ਸੁੱਤੇ ਰਹੇ ਸੀ, ਉਹ ਫਿਰ ਡਿੱਗ ਪਏ ਟੈਂਟ। ਆਹ ਸੀਨ ਹੈ ਸਨੋ ਦਾ। ਉਹ ਉੱਪਰ ਜਿਹੜਾ ਅੱਗੇ ਸਟੇ ਆ ਅੱਪਰ ਵਾਟਰਫਾਲ, ਜਿੱਥੇ ਹੁਣ ਬਿਲਕੁਲ ਦਿਖ ਨਹੀਂ ਰਿਹਾ, ਇੰਨੀ ਜ਼ਿਆਦਾ ਸਨੋਫਾਲ ਹੋ ਰਹੀ ਹੈ। ਤੇ ਫੋਟੋ ਵੀ ਕਰ ਦਿਓ।
ਅੱਗੇ ਲੰਘੋ। ਖੱਜਲ ਖੁਆਰੀ ਵੱਧ ਜਾਂਦੀ ਆ ਮੁੜ ਕੇ ਭੈਣ।
ਚਲੋ ਜੀ ਚਲੋ, ਆ ਗਏ ਬਾਈ, ਆ ਗਏ ਬਾਈ, ਆ ਗਏ ਨੰਦ।
ਅਸੀਂ ਆਪਣੀ ਲਾਈਨਾਂ ਤੋੜ ਰਹੇ।
ਭੈਣ ਜੀ ਚਲੋ ਅੱਗੇ।
ਐਂ ਕਰਦੇ ਕਰਦੇ ਨਾ ਆਪਾਂ।
ਹੈਲੋ, ਇਹ ਦੇਖ ਲੈ ਬੰਦਾ। ਹੈਲੋ।
ਹਾਏ, ਕਾਲੀ ਜੀ ਵਾਲ।
ਸੇਵ ਕੀ ਕਹਿੰਦਾ, ਸੇਵ ਕੀ ਕਹਿੰਦਾ ਇਹ ਗੱਲ? ਸੇਵ ਕੀ ਕਹਿੰਦਾ, ਕੰਮ ਖਤਰੇ ਵਾਲਾ ਹੀ ਹੈ।
ਖਤਰੇ ਵਾਲਾ।
ਹੋ ਗਿਆ ਨਾ ਖਤਰੇ ਵਾਲਾ?
ਖਤਰੇ ਵਾਲਾ ਕਰਾ ਕੇ ਹਟੇ।
ਕਰਾ ਕੇ ਹਟਿਆ ਸੇਵ।
ਨਿਰਮਲ ਭਾਜੀ, ਆਹ ਵੀਡੀਓ ਜ਼ਰੂਰ ਭੇਜਣੀ ਆ। ਨਿਰਮਲ ਜੀ।
ਵਾਪਸੀ।
ਇੱਕ ਲਾਈਨ ਮੇਂ ਚੱਲ।
ਵੈਦਰ ਖਰਾਬ ਹੋਣ ਦੇ ਕਾਰਨ ਭਾਈ ਵਾਪਸੀ ਸੰਗਤਾਂ ਕਰ ਰਹੀਆਂ ਨੇ। ਹੁਣ ਕਈ ਦਿਨ ਵਾਸਤੇ ਜਿਹੜਾ ਰੂਪਨ ਪਾਸ ਟਰੈਕ ਆ ਉਹ ਬੰਦ ਰਹਿਣਾ, ਤਾਂ ਕਰਕੇ ਅਸੀਂ ਵਾਪਸ ਚੱਲੇ ਆਂ ਝਾਖਾ ਵੱਲ ਨੂੰ। ਤੇ ਪਰ ਜਿੰਨਾ ਵੀ ਸਫ਼ਰ ਰਿਹਾ, ਬਹੁਤ ਸੋਹਣਾ ਰਿਹਾ।
ਵੀਡੀਓ ਬਣਾਉਣੀ ਹੈ।
ਹਾਂਜੀ, ਬਸ ਉਹੀ ਬਣਾ ਲਾਂਗੇ।
ਬਰਫੋ ਬਰਫੀ ਕਰਤਾ।
ਬਿਲਕੁਲ ਜੀ, ਬਿਲਕੁਲ।
ਪੱਥਰੋਂ ਪੱਥਰੀ ਦੀ ਗੱਲ ਇੱਥੇ।
ਕੱਲ ਜਿਹੜੇ ਇੱਥੇ ਪੱਥਰ ਹੀ ਪੱਥਰ ਸੀ, ਅੱਜ ਬਰਫ ਹੀ ਬਰਫ ਹੈ ਭਾਈ। ਇਹ ਹੈ ਕੁਦਰਤ ਦੇ ਰੰਗ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ। ਤੇ ਬਸ ਇੰਨਾ ਕੁ ਵੀ ਧਿਆਨ ਰੱਖਣਾ ਪੈਂਦਾ। ਨਛੱਤਰ ਗਿੱਲ ਦਾ ਗੀਤ ਆ ਜਿਹੜਾ, ਉਹ ਨੇੜੇ ਤੇੜੇ ਹੁੰਦਾ ਕਿਤੇ ਤੁਹਾਡੇ, ਹਿਸਾਬ ਕਿਤਾਬ ਨਾਲ ਚੱਲਣਾ ਪੈਂਦਾ। ਸਾਥੀ ਅਮਨਦੀਪ ਸਿੰਘ ਮਾਨ, ਡਿਸਟ੍ਰਿਕਟ ਬਠਿੰਡਾ।
ਗਲਵਜ਼, ਗਲਵਜ਼।
ਭੈਣ ਦਾ ਖਾਨਾ ਡਿੱਗਿਆ ਬਈ। ਇਹ ਮੌਸਮ ਬਾਰੇ ਵੀ ਦੱਸਦੇ ਆ, ਟਰੈਕਾਂ ਬਾਰੇ ਵੀ ਇਹਨਾਂ ਦਾ ਰਿਵਿਊ ਹੁੰਦੇ ਨੇ। ਅਸੀਂ ਉੱਪਰ ਨਰਮੇ ਦੇ ਫੁੱਟਾਂ ਵਾਂਗੂ ਪਈ ਹੋਈ ਬਰਫ਼ ਤੇ ਕਿਆ ਬਾਤ ਹੈ, ਕਿਆ ਨਜ਼ਾਰੇ ਹੈ। ਨਰਮੇ ਵਾਂਗੂ ਲੱਗਦਾ ਕੰਮ। ਕਰਦਾ ਬਾਈ, ਕਰਦਾ। ਬਣਾ ਲਈਏ ਮਾੜਾ ਜਿਹਾ। ਇਹ ਹੋਮ ਸਟੇ ਹੈ ਜਿੱਥੇ ਆਪਾਂ ਠਹਿਰੇ ਸੀ, ਬਹੁਤ ਸੋਹਣੀ ਬਣੀ ਹੋਈ ਹੈ। ਕਿਉਂਕਿ ਰੂਪਿਨ ਪਾਸ ਦੇ ਉੱਤੇ ਬਹੁਤ ਜ਼ਿਆਦਾ ਸਨੋਫਾਲ ਹੋ ਗਈ, ਇਸ ਲਈ ਆਪਾਂ ਪਾਸ ਤੋਂ ਇੱਕ ਸਟੈਪ ਆਪਾਂ ਨੂੰ ਪਿੱਛੇ ਮੁੜਨਾ ਪੈ ਗਿਆ। ਇਹ ਉਹੀ ਪਿੰਡ ਹੈ ਝਾਖਾ, ਜਿਹਨੂੰ ਹੈਂਗਿੰਗ ਵਿਲੇਜ ਵੀ ਕਹਿੰਦੇ ਆ। ਤੇ ਇਸ ਤਰ੍ਹਾਂ ਇਹ ਲੱਗਦਾ ਜਿਵੇਂ ਪਿੰਡ ਲਟਕਿਆ ਵਾ ਹੁੰਦਾ ਪਹਾੜ ਤੇ। ਆਹ ਨਵੇਂ ਮਕਾਨ ਇਸ ਤਰ੍ਹਾਂ ਬਣਦੇ ਅੱਜ ਕੱਲ੍ਹ, ਆਹ ਟ੍ਰੈਡੀਸ਼ਨਲ ਜਿਹੜੇ ਮਕਾਨ ਬਣੇ ਹੋਏ ਨੇ, ਇਹ ਲੱਕੜ ਦੇ ਇਸ ਤਰ੍ਹਾਂ। ਅੱਜ ਆਪਾਂ ਕੱਲ ਇੱਥੇ ਆਏ ਸੀ, ਅੱਜ ਇੱਥੋਂ ਆਪਾਂ ਦੁਬਾਰਾ ਜਿਸਕੁਨ, ਜਿਸਕੁਨ ਤੋਂ ਫਿਰ ਆਪਾਂ ਅੱਗੇ ਅੱਗੇ ਇੱਕ ਪਿੰਡ ਹੈ ਕੋਈ ਚਾਂਸਲ ਪਾਸ ਕਰਕੇ, ਪਾਰ ਕਰਕੇ। ਚਾਂਸਲ ਪਾਸ ਦੀ ਵੀ 12,000 ਫੁੱਟ ਦੇ ਕਰੀਬ ਜਿਹੜੀ ਉਹ ਹਾਈਟ ਹੈਗੀ ਆ। ਉਹਨੂੰ ਕ੍ਰਾਸ ਕਰਨ ਤੋਂ ਬਾਅਦ ਕੋਈ ਅੱਗੇ ਪਿੰਡ ਆ, ਪਿੰਡ ਦਾ ਹੁਣ ਮੈਨੂੰ ਨਾਮ ਵਿਸਰ ਗਿਆ। ਆਹ ਪੁਰਾਣੇ ਮਕਾਨ ਨੇ ਇਸ ਤਰ੍ਹਾਂ ਲੱਕੜ ਦੇ ਬਣੇ ਹੋਏ। ਇਹ ਇਸ ਤਰ੍ਹਾਂ ਪਹਾੜ ਦੇ ਉੱਤੇ ਆਇਆ ਪਿੰਡ ਇਹ, ਨੀਚੇ ਨੂੰ ਸਾਰੇ ਮਕਾਨ ਬਣੇ ਹੋਏ ਨੇ। ਥੱਲੇ ਵਗਦੀ ਹੋਈ ਰੂਪਿਨ ਨਦੀ। ਤੇ ਆਹ ਵਾਲੀ ਸੀਗੀ ਆਪਣੀ ਹੋਮ ਸਟੇ। ਸਾਥੀ ਹਲੇ ਕੁਛ ਤਿਆਰ ਹੋਈ ਜਾਂਦੇ, ਆਪਾਂ ਰੈਡੀ ਹੋ ਕੇ ਬ੍ਰੇਕਫਾਸਟ ਕਰਕੇ, ਇਹਦੇ 'ਚ ਉਪਮਾ ਤੇ ਅੱਜ ਆਪਾਂ ਨੂੰ ਇਹਨਾਂ ਨੇ ਦਿੱਤਾ ਸੀ ਉਪਮਾ ਨਾਲ ਦਲੀਆ, ਬਹੁਤ ਵਧੀਆ ਬ੍ਰੇਕਫਾਸਟ ਸੀਗਾ। ਤੇ ਵਾਹਿਗੁਰੂ ਦੀ ਕਿਰਪਾ ਰਹੀ ਤਾਂ ਇਸ ਰੂਪਿਨ ਟਰੈਕ ਨੂੰ ਆਪਾਂ ਨੈਕਸਟ ਟਾਈਮ ਪੂਰਾ ਜ਼ਰੂਰ ਕਰਾਂਗੇ। ਇਹ ਏਰੀਆ ਜਿਹੜਾ ਹੈ, ਹਿਮਾਚਲ ਦਾ ਕਾਫੀ, ਜੇ ਆਪਾਂ ਕਹਿ ਲਈਏ ਤਾਂ ਸਹੂਲਤਾਂ ਦੇ ਪੱਖ ਤੋਂ ਪਛੜਿਆ ਹੋਇਆ ਇਹ ਏਰੀਆ ਗਾ। ਇਸ ਤਰ੍ਹਾਂ ਦੇ ਆ ਪਠਾਲੀਆਂ ਵਾਲੇ ਪੁਰਾਣੇ ਮਕਾਨ ਇੱਥੇ ਕਾਫੀ ਨੇ। ਲਾਈਟ ਦੀ ਸਹੂਲਤ ਹੈਗੀ ਹੈ, ਪਰ ਹੋਰ ਸਹੂਲਤਾਂ, ਸੜਕੀ ਆਵਾਜਾਈ, ਉਹ ਸਹੂਲਤਾਂ ਲਈ ਇੱਥੇ ਨਹੀਂ ਹੈਗੀਆਂ ਤੇ ਸਿਰਫ ਪੈਦਲ ਹੀ ਆਇਆ ਜਾ ਸਕਦਾ। ਤੇ ਇਹਨਾਂ ਦੇ ਜਦੋਂ ਅਸੀਂ ਇਹਨਾਂ ਲੋਕਲ ਲੋਕਾਂ ਨੂੰ ਪੁੱਛਿਆ ਤਾਂ ਬੱਚੇ ਆ ਜਿਹੜੇ ਇਹਨਾਂ ਦੇ ਉਹ ਸ਼ਿਮਲੇ, ਚੰਡੀਗੜ੍ਹ, ਉਧਰ ਸ਼ਹਿਰਾਂ 'ਚ ਪੜ੍ਹਦੇ ਆ ਤੇ ਕਈ ਕਈ ਸਾਲ ਆ ਜਿਹੜੇ ਬੱਚੇ ਉਹ ਫਿਰ ਇੱਥੇ ਵਾਪਸ ਨਹੀਂ ਆਉਂਦੇ, 4-4, 5-5 ਸਾਲ, ਕਿਉਂਕਿ ਉੱਥੋਂ ਦੇ ਮਾਹੌਲ ਦਾ ਤੇ ਇੱਥੋਂ ਦੇ ਮਾਹੌਲ ਦਾ ਬਹੁਤ ਜ਼ਿਆਦਾ ਫਰਕ ਹੈ। ਇਸ ਪਿੰਡ ਦੇ ਵਿੱਚ ਕਮ ਸੇ ਕਮ 200, 250, 300 ਘਰ ਹੈਗੇ ਨੇ ਤੇ ਇਹਨਾਂ ਨੂੰ ਜਿਹੜਾ ਪੋਸਟ ਆਫਿਸ ਹੈ ਇਸ ਪਿੰਡ ਦਾ, ਇਹ ਮੰਨ ਕੇ ਆਖਰੀ ਪਿੰਡ ਹੈ ਇਸ ਸਾਈਡ ਤੋਂ ਜੇ ਆਪਾਂ ਦੇਖੀਏ। ਅੱਗੇ ਉੱਤਰਾਖੰਡ ਜਾਂ ਚਾਈਨਾ ਵਾਲੀ ਸਾਈਡ ਆ ਜਾਂਦੀ ਹੈ, ਉੱਤਰਾਖੰਡ ਲੱਗ ਜਾਂਦਾ ਨਾਲ ਇਹਦੇ। ਤੇ 200-300 ਘਰ ਹੈ ਇਸ ਪਿੰਡ ਦੇ ਵਿੱਚ। ਤਹਿਸੀਲ ਇਹਨੂੰ ਲੱਗਦੀ ਹੈ ਡੋਡਰਾ ਕੁਵਾਰ ਤੇ ਜ਼ਿਲ੍ਹਾ ਸ਼ਿਮਲਾ। ਬੇਸ਼ੱਕ ਸ਼ਿਮਲਾ ਇੱਥੋਂ 200 ਕਿਲੋਮੀਟਰ ਦੂਰ ਹੈ, ਪਰ ਪਹਾੜਾਂ ਦੇ ਵਿੱਚ ਆਬਾਦੀ ਪਾਪੂਲੇਸ਼ਨ ਘੱਟ ਹੁੰਦੀ ਹੈ ਤੇ ਜਿਹੜਾ ਜ਼ਿਲ੍ਹੇ ਬਹੁਤ ਵੱਡੇ ਵੱਡੇ ਹੁੰਦੇ ਨੇ ਖੇਤਰਫਲ ਦੇ ਪੱਖੋਂ। ਸੁਣਿਆ ਦੁਖ ਪਾਪ ਕਾ ਨਾਸ, ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ ਸਲਾਹਣ ਮੰਦ, ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਹੁਣ ਕੀ ਕਾ, ਸੁਣਿਆ ਸਿਵ ਪੀਰ ਪਾਸ, ਸੁਣਿਆ ਅੰਧੈ ਭਾਵੈ। ਵਾਲੇ ਇਹ ਅਲੱਗ ਆਏ ਸੀਗੇ 13-14 ਸਾਥੀ, ਬਾਕੀ ਆਪਣੇ ਸਾਥੀ ਜਿਹੜੇ ਉਹ ਵਾਸਤੇ ਇੱਕ ਅਲੱਗ ਟੈਂਪੋ ਟਰੈਵਲ ਸੀਗੀ। ਇਹਨਾਂ ਨੇ ਅੱਗੇ ਜਾਣਾ, ਆਪਾਂ ਰੁਕਣਾ ਰਸਤੇ 'ਚ। ਚਾਂਸਲ ਪਾਸ, ਗੱਡੀ ਫਸ ਗਈ। ਬੰਦੇ ਸਾਡੇ ਧੱਕਾ ਲਾਉਂਦੇ ਤੇ ਜੰਪ ਮਾਰੀ ਜਾਂਦੇ ਆ। ਚਲੋ ਚਲੋ ਚਲੋ, ਗਈ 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 ਗਈ, ਟੱਪ ਗਈ, ਟੱਪ ਗਈ, ਟੱਪ ਗਈ। ਉਹ ਚੜ੍ਹਾ ਲਈ ਭਾਈ ਓਏ। ਚਾਂਸਲ ਪਾਸ, ਗੜੇ ਪਈ ਜਾਂਦੇ ਆ, ਮੀਂਹ ਪਈ ਜਾਂਦਾ। ਬਾਈ ਵਰਗੇ, ਜੋਗੇਸ਼ ਵਰਗੇ, ਜੀਐਸ ਢਿੱਲੋਂ ਸਾਹਿਬ। ਗੱਡੀ ਉਹ ਟੱਪ ਗਈ।
ਆਹ ਨਜ਼ਾਰੇ ਆ ਭਾਈ ਚਾਂਸਲ ਪਾਸ ਦੇ। ਬਰਫ ਬਹੁਤ ਜ਼ਿਆਦਾ, ਸਨੋਫਾਲ ਹੈਵੀ ਸਨੋ ਹੈਗੀ। ਇਹ ਇਸ ਸਾਰੀ ਰੇਂਜ ਦੇ ਵਿੱਚ ਹੀ ਹੈ। ਇਸੇ ਕਾਰਨ ਹੀ ਸਾਡਾ ਜਿਹੜਾ ਰੂਪਿਨ ਪਾਸ ਟਰੈਕ ਆ, ਉਹ ਪੂਰਾ ਨਹੀਂ ਹੋ ਸਕਿਆ ਤੇ ਅਸੀਂ ਵਾਪਸ ਚੱਲੇ ਸੀ। ਰਸਤੇ 'ਚ ਰੁਕਣਾ ਕਿਸੇ ਜਗ੍ਹਾ ਤੇ, ਫਿਰ ਸ਼ਿਮਲਾ ਪਹੁੰਚਾਂਗੇ। ਪਰ ਅੱਜ ਦਾ ਜਿਹੜਾ ਦੁਪਹਿਰ ਦਾ ਸਮਾਂ, ਇਹ ਬਿਲਕੁਲ ਬਰਫੋ ਬਰਫੀ ਮਾਹੌਲ ਆ ਚਾਰੇ ਪਾਸੇ। ਤੁਸੀਂ ਦੇਖ ਸਕਦੇ ਹੋ ਵੀ ਗੱਡੀਆਂ ਖੜੀਆਂ ਨੇ ਇੱਥੇ, ਲੋਕ ਕੁਝ ਇੰਜੋਏ ਵੀ ਕਰ ਰਹੇ ਆ ਤੇ ਕੁਝ ਵਿਚਾਰੇ ਗੱਡੀਆਂ ਫਸਣ ਕਾਰਨ ਵੀ ਖੜੇ ਆ।
ਚਲੋ।
ਐਂ ਜੇ ਕਰ ਦਿੰਦੇ ਇੱਕ।
ਓਏ ਓਏ ਓਏ, ਓ ਬੱਲੇ, ਓ ਬੱਲੇ, ਬਸ ਸਰ, ਬਸ।